Sutlej ਦਰਿਆ ਦੇ ਵਿੱਚ ਮਗਰਮੱਛ ਵੇਖਣ ਤੋਂ ਬਾਅਦ ਇੱਕ ਡਰ ਦਾ ਜਿਹੜਾ ਮਾਹੌਲ ਹੈ ਉਹ ਬਣਿਆ ਹੋਇਆ, ਕਿਉਂਕਿ Sutlej ਦੇ ਵਿੱਚ ਜਿਹੜਾ ਪਿੱਛੋਂ ਡੈਮਾਂ ਤੋਂ ਪਾਣੀ ਛੱਡਿਆ ਜਾ ਰਿਹਾ ਜਾਂ ਪਿੱਛੋਂ ਪਹਾੜੀ ਇਲਾਕਿਆਂ 'ਚੋਂ ਪਾਣੀ ਵੀ ਜਿਹੜੇ
ਹੁਣ ਜੇਕਰ ਸ਼ੂਗਰ, ਗਠੀਆ ਜਾਂ ਹੋਰ ਟੈਸਟ ਕਰਵਾਉਣਾ ਹੋਵੇ ਜਾਂ ਕੋਈ ਦਵਾਈ ਲੈਣੀ ਹੋਵੇ ਤਾਂ ਪ੍ਰਾਈਵੇਟ ਹਸਪਤਾਲਾਂ ਦੇ ਖਰਚੇ ਦਾ ਡਰ ਨਹੀਂ ਸਤਾਉਂਦਾ, ਕਿਉਂਕਿ ਹੁਣ ਮੁਹੱਲਿਆਂ 'ਚ ਆਮ ਆਦਮੀ ਕਲੀਨਿਕ ਮੁਫਤ 'ਚ ਸੇਵਾਵਾਂ ਜੋ ਪ੍ਰਦਾਨ ਕਰ ਰਹੇ ਨੇ। ਪੰਜਾਬ 'ਚ ਹੁਣ ਤੱਕ 842 ਆਮ ਆਦਮੀ ਕਲੀਨਿਕ ਲੋਕਾਂ ਨੂੰ ਸਮਰਪਿਤ ਕੀਤੇ ਗਏ ਨੇ, ਜਿਨ੍ਹਾਂ 'ਚ 80 ਤਰ੍ਹਾਂ ਦੀਆਂ ਜ਼ਰੂਰੀ ਦਵਾਈਆਂ ਅਤੇ 38 ਤਰ੍ਹਾਂ ਦੇ ਟੈਸਟਾਂ ਦੀ ਸਹੂਲਤ ਮੁਫਤ ਮੁਹੱਈਆ ਕਰਵਾਈ ਜਾ ਰਹੀ ਹੈ।
ਮੈਂ ਸ਼ਿਵਕਰਨ ਸਿੰਘ, ਮੈਂ ਦਿਲੋਂ ਪੰਜਾਬ ਸਰਕਾਰ ਦਾ ਧੰਨਵਾਦ ਕਰਨਾ ਚਾਹੁੰਦਾ ਹਾਂ, ਜਿਸ ਨੇ ਹਰੇਕ ਮਹੱਲੇ ਵਿੱਚ ਮੁਹੱਲਾ ਕਲੀਨਿਕ ਖੋਲ੍ਹਿਆ ਹੈ, ਜਿਸ ਕਰਕੇ ਸਾਨੂੰ ਇਸ ਦਾ ਬਹੁਤ ਫਾਇਦਾ ਹੋਇਆ ਹੈ। ਮੁਹੱਲਾ ਕਲੀਨਿਕ ਨਾਲ ਸਾਡਾ ਬਹੁਤ ਫਾਇਦਾ ਹੋ ਕੇ ਸਾਨੂੰ ਫ੍ਰੀ ਦਵਾਈ ਮਿਲਦੀ ਹੈ। ਬਾਹਰ ਸਾਨੂੰ ਟੈਸਟ ਲਈ 500, 1000 ਰੁਪਇਆ ਲੱਗਦਾ ਸੀ, ਪਰ ਇੱਥੇ ਟੈਸਟ ਵੀ ਫ੍ਰੀ ਹਨ।
ਅਗਰ ਅਸੀਂ ਕੋਈ ਟੈਸਟ ਕਰਵਾਉਣਾ ਹੋਵੇ ਤਾਂ 1500 ਤੋਂ ਘੱਟ ਸਾਨੂੰ ਟੈਸਟ ਨਹੀਂ ਹੁੰਦਾ ਹੈ, ਪਰ ਇੱਥੇ ਸਾਡਾ ਫ੍ਰੀ ਆਫ ਕੋਸਟ ਟੈਸਟ ਹੁੰਦਾ ਹੈ। ਇਸ ਲਈ ਮੁਹੱਲਾ ਕਲੀਨਿਕ ਸਾਡੇ ਲਈ ਬਹੁਤ ਲਾਭਦਾਇਕ ਹੈ। ਬਹੁਤ ਬਹੁਤ ਧੰਨਵਾਦ ਕਰਦੇ ਹਾਂ ਪੰਜਾਬ ਸਰਕਾਰ ਦਾ।
ਇਹ ਸਭ ਮੁਮਕਿਨ ਹੋ ਪਾਇਆ ਹੈ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀਆਂ ਕੋਸ਼ਿਸ਼ਾਂ ਸਦਕਾ, ਜਿਨ੍ਹਾਂ ਦਾ ਸੁਪਨਾ ਪੰਜਾਬ ਦੇ ਲੋਕਾਂ ਨੂੰ ਮੁਫਤ 'ਚ ਮਿਆਰੀ ਸਿਹਤ ਸੇਵਾਵਾਂ ਪ੍ਰਦਾਨ ਕਰਨਾ ਹੈ।
ਰੰਗਲਾ ਪੰਜਾਬ ਜੇ ਬਣਾਉਣਾ, ਉਹਦੇ ਵਾਸਤੇ ਸਿਹਤਮੰਦ ਪੰਜਾਬ ਪਹਿਲਾਂ ਚਾਹੀਦਾ, ਕਿਉਂਕਿ ਬਾਕੀ ਦੇ ਕੰਮ ਬਾਅਦ ਚ, ਪਹਿਲਾਂ ਸਿਹਤ ਜ਼ਰੂਰੀ ਹੈ। ਸੋ ਸਿਹਤਮੰਦ ਪੰਜਾਬ ਇਹ ਦਾਰਾ ਸਿੰਘ ਦਾ ਪੰਜਾਬ ਹੈ, ਇਹ ਮਿਲਖਾ ਸਿੰਘ ਦਾ ਪੰਜਾਬ ਹੈ, ਇਹ ਹਾਕੀ ਦਾ ਫੌਜ 'ਚ ਭਰਤੀ ਹੋਣ ਵਾਲੇ ਜਰਨੈਲਾਂ ਦਾ ਪੰਜਾਬ ਹੈ।
ਤੇ ਆ ਰਿਹਾ, ਪਾਣੀ ਦਾ ਬਹਾਵ ਕਾਫੀ ਤੇਜ਼ ਹੈ ਤੇ ਮਗਰਮੱਛ ਵੀ ਜਿਹੜੇ Sutlej ਦਰਿਆ ਵਿੱਚ ਦੇਖੇ ਗਏ ਨੇ, ਵੀ ਇਹਨੂੰ ਲੈ ਕੇ ਕਾਫੀ ਡਰ ਦਾ ਮਾਹੌਲ ਹੈ। ਵੀ ਅਸੀਂ ਪਿੰਡ ਵਾਲਿਆਂ ਨਾਲ ਗੱਲ ਕਰਾਂਗੇ ਵੀ ਆ ਮਗਰਮੱਛ ਨੂੰ ਲੈ ਕੇ ਤੇ ਕਿਸ ਤਰ੍ਹਾਂ ਦਾ ਜਿਹੜਾ ਇਹ ਸੋਚ ਰੱਖਦੇ ਆ। ਭਾਈ, ਜਿਹੜਾ ਮਗਰਮੱਛ ਵੇਖਿਆ ਗਿਆ, ਇਹਨੂੰ ਕਿਵੇਂ ਦੇਖਦੇ ਹੋ ਤੁਸੀਂ?
ਮਗਰਮੱਛ ਸਰ ਪਾਣੀ ਤੋਂ ਉੱਪਰ ਇੱਕਦਮ ਉੱਠਦਾ, ਫਿਰ ਨੀਚੇ ਹੋ ਜਾਂਦਾ ਤੇ ਜਦ ਦਿਖਦਾ ਤਾਂ ਬਹੁਤ ਡਰ ਆਉਂਦਾ। ਲੋਕੀ ਨੇੜੇ ਨਹੀਂ ਲੱਗਦੇ ਦਰਿਆ ਦੇ, ਕੰਢਾਂ ਤੇ ਚੜ੍ਹ ਜਾਂਦੇ।
ਹੁਣ ਤੁਸੀਂ ਕੀ ਸਮਝਦੇ ਹੋ ਵੀ ਜੇ ਜਿੱਥੇ ਬੇੜੀ ਵੀ ਚੱਲਦੀ ਹੈ, ਜੇ ਮਗਰਮੱਛ ਉੱਥੇ ਦੇਖੇ ਜਾਂਦੇ ਆ ਜਾਂ ਮਤਲਬ ਕਿ ਨੇੜੇ ਕਿਤੇ ਆਉਂਦੇ ਆ ਤੇ ਕਿੰਨਾ ਕੁ ਡਰ ਰਹਿੰਦਾ?
ਡਰ ਤਾਂ ਕਾਫੀ ਹੈ ਜੀ, ਡਰ ਤਾਂ ਬਹੁਤ ਹੀ ਜ਼ਿਆਦਾ। ਮਗਰਮੱਛ ਤੋਂ ਤਾਂ ਇੰਨਾ ਡਰ ਹੈ ਕਿ ਜੇ ਵੇਖ ਵੀ ਲਿਆ ਨਾ ਤਾਂ ਵੀ ਇੰਨਾ ਡਰ ਹੈ ਕਿ ਕਿਤੇ ਖਾ ਨਾ ਜਾਏ। ਉਹ ਤਾਂ ਸਾਬਤ ਹੀ ਬੰਦੇ ਨੂੰ ਖਾ ਜਾਂਦਾ ਜੀ।
ਤੇ ਬੇੜੀ ਫਿਰ ਚੱਲ ਸਕਦੀ ਹੈ ਇਹਨਾਂ ਹਾਲਾਤਾਂ 'ਚ?
ਨਾ ਜੀ, ਬੇੜੀ ਨਹੀਂ ਚੱਲੇਗੀ। ਬੇੜੀ ਤਾਂ ਵੈਸੇ ਹੀ ਪੁੱਠੀ ਹੋ ਜਾਏਗੀ, ਸਭ ਜੋ ਜਨਤਾ ਵਿੱਚ ਹੋਏਗੀ ਸਭ ਖਤਮ ਹੋ ਜਾਏਗੀ।
ਤੁਸੀਂ ਦੇਖ ਸਕਦੇ ਹੋ ਵੀ ਜਿਸ ਤਰ੍ਹਾਂ ਦੱਸਿਆ ਪਿੰਡ ਵਾਸੀਆਂ ਨੇ ਵੀ ਮਤਲਬ ਕਿ ਇਹ Sutlej ਦਰਿਆ ਬਹੁਤ ਵੱਡਾ, ਇਹ ਮਗਰਮੱਛ ਕਿੱਥੋਂ ਚੱਲਦਾ ਤੇ ਕਿੱਥੇ ਆਉਂਦਾ ਇਹ ਨਹੀਂ ਪਤਾ ਲੱਗਦਾ, ਲੇਕਿਨ ਜੇ ਉਹ ਨੇੜੇ ਕਿਸੇ ਦੇ ਆਉਂਦਾ ਤੇ ਉਹ ਮਤਲਬ ਕਿ ਕਾਫੀ ਨੁਕਸਾਨ ਵੀ ਜਿਹੜਾ ਪਹੁੰਚਾ ਸਕਦਾ। ਵੀ ਇਹਨਾਂ ਹਾਲਾਤਾਂ ਦੇ ਵਿੱਚ ਬੇੜੀ ਵੀ ਨਹੀਂ ਚੱਲ ਸਕਦੀ, ਕਿਉਂਕਿ ਬੇੜੀ ਦੇ ਵੀ ਜੇ ਕਰੀਬ ਆਂਦਾ ਤੇ ਉਹ ਫਿਰ ਬੇੜੀ ਨੂੰ ਵੀ ਪਲਟਾ ਸਕਦਾ ਤੇ ਕਾਫੀ ਜਾਨੀ ਨੁਕਸਾਨ ਵੀ ਹੋ ਸਕਦਾ। ਇਸ ਕਰਕੇ ਜਿਹੜਾ ਮਗਰਮੱਛ ਜਿਹੜੇ Sutlej ਦਰਿਆ ਵਿੱਚ ਵੇਖੇ ਗਏ ਨੇ, ਵੀ ਉਹ ਇੱਕ ਚਿੰਤਾ ਦਾ ਵਿਸ਼ਾ ਜ਼ਰੂਰ ਪਿੰਡ ਵਾਸੀਆਂ ਵਾਸਤੇ ਜਾਂ Sutlej ਦਰਿਆ ਦੇ ਨਾਲ ਜਿਹੜੇ ਲੋਕ ਰਹਿੰਦੇ ਆ ਉਹਨਾਂ ਵਾਸਤੇ ਜ਼ਰੂਰ ਬਣਿਆ। ਤੇ ਲੋਕੀ ਵੀ ਇਹ ਕਹਿੰਦੇ ਆ ਵੀ ਭਾਜੀ ਜੇ ਲੈਂਦੇ ਵੀ ਇਹ ਵੇਖਿਆ ਤੇ ਮਤਲਬ ਦਰਿਆ ਤੋਂ ਦੂਰ ਰਹਿਣਾ ਚਾਹੀਦਾ।
ਹਾਂਜੀ ਹਾਂਜੀ, ਦਰਿਆ ਤੋਂ ਤਾਂ ਕਾਫੀ ਦੂਰ ਰਹਿਣਾ ਚਾਹੀਦਾ ਜੀ। ਦਿਖਿਆ ਤਾਂ ਦਰਿਆ ਦੇ ਤਾਂ ਨਜ਼ਦੀਕ ਹੀ ਨਹੀਂ ਜਾਣਾ ਚਾਹੀਦਾ ਜੀ। ਬਹੁਤ ਡਰ ਆਉਂਦਾ ਜੀ ਮਗਰਮੱਛ ਤੋਂ, ਬਹੁਤ ਜ਼ਿਆਦਾ।
ਵੀ ਮਗਰਮੱਛ ਦਾ ਡਰ ਹੈ ਕਾਫੀ ਜਿਹਾ ਲੋਕਾਂ ਨੂੰ ਸਤਾਉਂਦਾ ਦਿਖਾਈ ਦੇ ਰਿਹਾ। ਵੀ ਅਸੀਂ ਵੀ ਇਹੀ ਕਵਾਂਗੇ ਵੀ ਜਿੱਥੇ ਨਜ਼ਰ ਆਂਦਾ Sutlej ਦਰਿਆ, ਜਿੱਥੇ ਪਾਣੀ ਵੱਧਦਾ ਪਿਆ, ਉਸ ਕਰਕੇ ਜਾਂ ਮਗਰਮੱਛ ਦੇਖੇ ਗਏ ਆ, ਉਸ ਜਗ੍ਹਾ ਤੋਂ ਜਿਹੜਾ ਉਹ ਦੂਰ ਲੋਕਾਂ ਨੂੰ ਜ਼ਰੂਰ ਰਹਿਣਾ ਚਾਹੀਦਾ, ਕਿਉਂਕਿ ਆਪਣੀ ਜਿਹੜੀ ਹਿਫਾਜ਼ਤ ਹੀ ਜਿਹੜੀ ਆ ਉਹ ਸਭ ਤੋਂ ਵੱਡੀ ਗੱਲ ਹੁੰਦੀ ਆ, ਵੀ ਆਪਣੀ ਜਾਨ ਜਿਹੜੀ ਆ ਉਹ ਜੋਖਿਮ 'ਚ ਨਾ ਪਾਈ ਜਾਵੇ। ਕੈਮਰਾਮੈਨ ਦੇ ਨਾਲ ਸਰਬਜੀਤ ਸਿੰਘ, DainikSavera, firozpur.
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।